ਇੱਕ ਗੀਤ ਆਪਾਂ ਬੱਬੂ ਮਾਨ ਸਾਹਿਬ ਨੂੰ ਡੈਡੀਕੇਟ ਕੀਤਾ ਸੀਗਾ ਤੇ ਤੁਸੀਂ ਪਸੰਦ ਵੀ ਬਹੁਤ ਕੀਤਾ ਆ। ਉਹਦੀਆਂ ਕੁਝ ਲਾਈਨਾਂ ਤੁਹਾਨੂੰ ਮੈਂ ਸੁਣਾਉਣਾ ਆ। ਆਜੋ ਉਸਤਾਦ ਜੀ ਫਿਰ। ਸਾਉਣ ਦੀ ਝੜੀ ਦੇ ਵਿੱਚ ਤੈਨੂੰ ਮੈਂ ਬੁਲਾਇਆ ਸੀ, ਮੇਰੀ ਮਿਸ ਇੰਡੀਆ ਮੈਂ ਗਾ ਕੇ ਸੁਣਾਇਆ ਸੀ। ਹੱਦੋਂ ਵੱਧ ਵੇਖ ਕੇ ਪਿਆ ਸਾਡੇ ਪਿਆਰ ਦੀ, ਮੇਰੇ ਦਿਲ ਵਿੱਚ ਤੂੰ ਵੀ ਘਰ ਫੇਰ ਪਾਇਆ ਸੀ। ਹੋ ਪਹਿਰੇ ਲੱਗਦੇ ਚ ਰਿਸਕ ਮੈਂ ਲਿੱਤਾ ਸੀ, ਤੈਨੂੰ ਸੱਜਣਾ ਰੁਮਾਲ ਉਦੋਂ ਦਿੱਤਾ ਸੀ। ਯਾਦ ਹੋਣਾ ਤੁਹਾਡੇ ਪਿੱਛੇ ਮੈਂ ਮਕਾਨ ਦੇ, ਕਹਿੰਦੀ ਹੈੱਡਫੋਨ ਲਾ ਕੇ ਬੈਠੇ ਰਹਿੰਦੇ ਓ। ਮੈਂ ਕਿਹਾ ਸੁਣਦਾ ਆ ਗੀਤ ਬੱਬੂ ਮਾਨ ਦੇ, ਕਹਿੰਦੀ ਹੈੱਡਫੋਨ ਲਾ ਕੇ ਬੈਠੇ ਰਹਿੰਦੇ ਓ। ਅਸੀਂ ਪੱਕੇ ਫੈਨ ਕੁੜੇ ਬੇਈਮਾਨ ਦੇ। ਹੋ ਜਦੋਂ ਦੀ ਇਹ ਕੱਢਤੀ ਤਲਾਸ਼ ਉਸਤਾਦ ਨੇ, ਹੋਰ ਕਲਾਕਾਰ ਦੀ ਤਲਾਸ਼ ਨਾ ਕਰਾਉਂਦੀ ਏ। ਇੱਕ ਬਾਬੇ ਨਾਨਕ ਨੂੰ ਸੁਣਦੇ ਆ ਉੱਠ ਕੇ, ਨੀਂਦਰਾਂ ਨੀ ਆਉਂਦੀਆਂ ਨੂੰ ਸੁਣ ਨੀਂਦ ਆਉਂਦੀ ਏ। ਉਹੀ ਚੰਨ ਉਹੀ ਰਾਤਾਂ ਵਿੱਚ ਖੋਇਆ ਏ, ਮੇਰਾ ਫੇਵਰਟ ਮੇਰਾ ਗਮ ਹੋਇਆ ਏ। ਬੜੇ ਮਿੱਠੇ ਮਿੱਠੇ ਬੋਲ ਮੇਰੀ ਜਾਨ ਦੇ, ਕਹਿੰਦੀ ਹੈੱਡਫੋਨ ਲਾ ਕੇ ਬੈਠੇ ਰਹਿੰਦੇ ਓ। ਅਸੀਂ ਪੱਕੇ ਫੈਨ ਕੁੜੇ ਬੇਈਮਾਨ ਦੇ, ਕਹਿੰਦੀ ਹੈੱਡਫੋਨ ਲਾ ਕੇ ਬੈਠੇ ਰਹਿੰਦੇ ਓ। ਮੈਂ ਕਿਹਾ ਸੁਣਦਾ ਆ ਗੀਤ ਬੱਬੂ ਮਾਨ ਦੇ।